ਅੱਜ ਪਵਿੱਤਰ ਧਰਤੀ ਫਤਿਹਗੜ ਸਾਹਿਬ ਵਿਖੇ ਈਜ਼ੀ ਰਜਿਸਟਰੀ ਜਿਹੜਾ ਲਾਂਚਿੰਗ ਦਾ ਪ੍ਰੋਗਰਾਮ ਸੀਗਾ ਬਹੁਤ ਸਾਰੇ ਕਚਰੀਆਂ ਦੇ ਵਿੱਚ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਿਆ ਉਹਨਾਂ ਦੇ ਤਜਰਬੇ ਸੁਣੇ ਨੇ ਤੇ ਬੜਾ ਕ੍ਰਾਂਤੀਕਾਰੀ ਕਦਮ ਹੈ ਇਹ ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਪਤਾ ਨਹੀਂ ਕਿੰਨੇ ਦਿਨ ਲੱਗ ਸਕਦੇ ਸੀ ਇਹ ਸਾਨੂੰ ਹੁਣ ਸਾਨੂੰ ਇੱਕ ਟਾਈਮ ਮਿਲ ਜਾਂਦਾ ਹੈ ਮੈਸੇਜ ਤੇ ਕਿ ਤੁਸੀਂ 12 ਵਜੇ ਤੋਂ 12:30 ਦੇ ਵਿੱਚ ਵਿੱਚ ਤੁਹਾਡਾ ਕਾਗਜ਼ੀ ਕਾਰਵਾਈ ਸਾਰੀ ਪੂਰੀ ਹੈ ਤੇ ਆ ਕੇ ਤੁਸੀਂ ਫੋਟੋ ਕਰਵਾ ਕੇ ਰਜਿਸਟਰੀ ਨਾਲ ਹੀ ਲੈ ਕੇ ਜਾਇਓ ਪਹਿਲਾਂ ਕਈ-ਕਈ ਦਿਨ ਰਜਿਸਟਰੀਆਂ ਲੱਭਣ ਤੇ ਲੱਗ ਜਾਂਦੇ ਸੀ ਕਿ ਸਾਨੂੰ ਰਿਸਟਰੀ ਮੇਜੇ ਫਿਰ ਅਗਲੇ ਦਿਨ ਇੰਤਕਾਲ ਦਾ ਮੈਸੇਜ ਵੀ ਮਿਲ ਜਾਂਦਾ ਮੈਂ ਪੁੱਛਿਆ ਸਾਰੇ ਲੋਕਾਂ ਨੂੰ ਸੋ ਫਤੇਗੜ ਸਾਹਿਬ ਦਾ ਮੀਡੀਆ ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਮੈਂ ਚਾਹੂੰਗਾ ਕਿ ਤੁਸੀਂ ਅੰਦਰ ਜਾ ਕੇ ਆਮ ਲੋਕਾਂ ਦੇ ਜਿਹੜੇ ਤਜਰਬੇ ਨੇ ਉਹਨਾਂ ਨੂੰ ਵੀ ਸਾਂਝੇ ਕਰੋ ਕਿਉਂਕਿ ਜੇ ਕੰਪੇਅਰ ਕਰਾਂਗੇ ਆਪਾਂ ਤਾਂ ਹੀ ਪਤਾ ਲੱਗੂ ਫਰਕ ਕੀ ਆਇਆ ਕਿ ਪਹਿਲਾਂ ਕੀ ਹੁੰਦਾ ਸੀ ਇਸ ਕਿਸੇ ਵੀ ਤਹਿਸੀਲ ਦੀ ਕਚਹਿਰੀ ਦੀ ਬਿਲਡਿੰਗ ਦੇ ਵਿੱਚ ਵੜਨ ਤੋਂ ਡਰ ਲੱਗਦਾ ਸੀਗਾ ਜੇ ਇੱਕ ਵਾਰੀ ਅੰਦਰ ਵੜ ਜਾਂਦੇ ਸੀ ਤਾਂ ਲਗ ਉਹ ਅਰਦਾਸਾਂ ਕਰਦੇ ਸੀ ਇੱਕ ਵਾਰੀ ਇੱਥੋਂ ਸਹੀ ਸਲਾਮਤ ਨਿਕਲ ਜਾਈਏ ਬਸ ਪੈਰ ਪੈਰ ਤੇ ਰਿਸ਼ਵਤ ਪੈਰ ਪੈਰ ਤੇ ਕਮਿਸ਼ਨ ਪੈਰ ਪੈਰ ਤੇ ਏਜੰਟ ਬੈਠੇ ਸੀ ਇਹ ਤੇਰਾ ਕੰਮ ਨਹੀਂ ਹੋ ਸਕਦਾ ਡਰਾਉਂਦੇ ਸੀ ਇਹ ਤਾਂ ਪੰਗਾ ਵੱਡਾ ਪਾਊਗਾ ਜੇ ਕਰਾ ਦਿੰਨੇ ਆ ਜੇ ਤੂੰ ਥੋੜਾ ਜਿਹਾ ਆ ਕਰਦੇ ਹੋ ਉਹ ਕਰਦੇ ਸੋ ਸਾਰਾ ਝੰਜਟ ਖਤਮ ਹੈ ਬਿਲਕੁਲ ਕੰਪਿਊਟਰ ਤੇ ਮਤਲਬ 22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 22 ਮਿੰਟ ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਆ ਉਹ ਬਾਹਰ ਨਿਕਲ ਸਕਦੇ ਹੋ ਬਿਨਾ ਕੋਈ ਪੈਸਾ ਦਿੱਤੇ ਹਰ ਇੱਕ ਚੀਜ਼ ਦੀ ਰਸੀਦ ਮਿਲੂਗੀ ਰਿਟਰਨ ਹੋਊਗਾ ਜੇ ਰਿਟਰਨ ਤੋਂ ਵੱਧ ਕੋਈ ਪੈਸੇ ਲੈ ਰਿਹਾ ਤਾਂ ਉਹਦੇ ਵਾਸਤੇ ਵੀ ਸਾਡੇ ਕੋਲੇ ਤੁਸੀਂ ਦੱਸ ਸਕਦੇ ਹੋ ਕਿ ਆ ਮੇਰੇ ਪੈਸੇ ਵੱਧ ਲੱਗੇ ਨੇ ਜਿਹੜੇ ਮੈਨੂੰ ਪਤਾ ਨਹੀਂ ਸੀ ਪਹਿਲਾਂ ਸੋ ਜੇ ਕੋਈ ਰਿਸਟਰੀ ਘਰੋਂ ਲਿਖ ਕੇ ਲੈ ਕੇ ਵੀ ਆ ਸਕਦਾ ਜੇ ਨਹੀਂ ਲਿਖਾਉਣੇ ਤਾਂ 500 ਰੁਪਏ ਦੇ ਕੇ ਇੱਥੇ ਲਿਖਣ ਦਾ ਵੀ ਪ੍ਰਬੰਧ ਹੈਗਾ ਕੋਈ ਇੱਥੇ ਆ ਜਾ ਕੋਈ ਕਾਗਜ਼ਾਂ ਦੀ ਪ੍ਰਤਾਲ ਵਾਸਤੇ ਸਿਰਫ 48 ਘੰਟੇ ਨੇ 48 ਘੰਟੇ ਬਾਅਦ ਤੁਹਾਨੂੰ ਟਾਈਮ ਮਿਲ ਜਾਊਗਾ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਮੈਸੇਜ ਆਊਗਾ ਤੇ ਤੁਸੀਂ ਉਹਨੂੰ ਆਪਣੇ ਕੰਮ ਨੂੰ ਦਫ਼ਤਰਾਂ ਦੇ ਗੇੜਿਆਂ ਤੋਂ ਮਾਰੇ ਬਿਨਾ ਖੱਜਲ ਖਵਰੀ ਤੋਂ ਬਿਨਾ ਕਰਾ ਸਕਦੇ ਹੋ ਤੇ مالی ਵਿਭਾਗ ਹੋਰ ਵੀ ਨਾਗਰਿਕ ਸਵਾਮਾਂ ਵਾਸਤੇ ਕ੍ਰਾਂਤੀਕਾਰੀ ਤਬਦੀਲੀਆਂ ਵਾਸਤੇ ਲੱਗਿਆ ਹੋਇਆ ਹੈ ਰੈਵਨਿਊ ਡਿਪਾਰਟਮੈਂਟ ਹੈਲਪਲਾਈਨ 1076 ਤੇ ਉਹ ਵੀ ਸੁਚਾਰੂ ਰੂਪ ਚ ਚੱਲੇ ਤੇ ਤੁਹਾਡੇ ਗੇੜੇ ਘੱਟ ਤੋਂ ਘੱਟ ਵੱਜਣ ਸਰਕਾਰੀ ਦਫ਼ਤਰਾਂ 'ਤੇ ਸਿਰਫ ਫੋਟੋ ਵਾਸਤੇ ਇੱਥੇ ਆਉਣਾ ਪਊਗਾ ਨਹੀਂ ਤਾਂ ਸਾਰੇ ਕੰਮ 1076 ਤੇ ਫੋਨ ਤੇ ਵੀ ਹੋ ਜਾਣਗੇ ஆன்ਲਾਈਨ ਵੀ ਹੈ ਪੋਰਟਲ ਤੇ ਵੀ ਹੈ ਤੁਹਾਡੇ ਘਰੇ ਵੀ ਆ ਸਕਦੇ ਨੇ ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰੇ 8:00 ਵਜੇ ਆ ਜਾਓ ਜੀ ਅਸੀਂ ਡਾਕੂਮੈਂਟ ਤੁਹਾਨੂੰ ਜਮਾ ਕਰਾ ਦਾਂਗੇ ਉਹ ਮਸ਼ੀਨਾਂ ਲੈ ਕੇ ਘਰੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਣਗੇ ਸੋ ਬੜਾ ਵਧੀਆ ਵੇਟਿੰਗ ਰੂਮ ਹੈ ਬਾਥਰੂਮ ਨੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਸਿਟਿੰਗ ਏਰੀਆ ਟੋਕਨ ਨੰਬਰ ਮਿਲਦਾ ਹੈ ਜਿਵੇਂ ਮੈਂ 6 ਨੰਬਰ ਵਾਲਿਆਂ ਨੂੰ ਮਿਲਿਆ ਸੀ ਉਹ ਬਾਹਰ ਬੈਠੇ ਨੇ ਅੰਦਰ 4 ਨੰਬਰ ਦੀ ਰਜਿਸਟਰੀ ਚੱਲ ਰਹੀ ਹੈ ਹੁਣ 5 ਨੰਬਰ ਬੈਠਣ ਲੱਗੇ ਸੀ ਉਸ ਤੋਂ ਬਾਅਦ 6 ਵਾਲੇ ਦੀ ਵਾਰੀ ਆਜੂ 7 ਵਾਲੇ ਵੀ ਆਜੂ ਬਿਲਕੁਲ ਸਕਰੀਨ ਤੇ ਜਿਹੜਾ ਟੋਕਨ ਦਾ ਨੰਬਰ ਆ ਜਾਂਦਾ ਵੀ ਇਸ ਵਕਤ ਕਿਹੜਾ ਚੱਲ ਰਿਹਾ ਹੈ ਤਾਂ ਕਿ ਤੁਸੀਂ ਨਿਡਰ ਤੇੜੀ ਰਹੋ ਤੇ ਤੁਹਾਡੀ ਰਜਿਸਟਰੀ ਜਿਹੜੀ ਹੈ ਉਹ ਕੰਪਿਊਟਰ ਤੇ ਮੇਰੇ ਸਾਹਮਣੇ ਕੱਢ ਕੇ ਉਹਨਾਂ ਨੇ ਰਜਿਸਟਰੀ ਉਹਨਾਂ ਨੂੰ ਦੇਤੀ ਸੋ ਮੁਹੱਲੀ ਤੋਂ ਸ਼ੁਰੂ ਕੀਤਾ ਸੀ ਡ్రਾਈ ਰਨ ਕਰਦੇ ਆ ਪਹਿਲਾਂ ਇਹ ਨਹੀਂ ਹੈਗਾ ਕਿ ਅੱਜ ਹੀ ਉਤ ਘਾਟਨ ਕਰਤਾ ਕੱਲ ਨੂੰ ਕੋਈ ਕੰਪਿਊਟਰ ਦੀ 100 ਪ੍ਰੋਬਲਮ ਆ ਜਾਣ ਅਸੀਂ ਇਸ ਤੋਂ ਪਹਿਲਾਂ ਇਹਨੂੰ ਹੌਲੀ ਹੌਲੀ ਚੈੱਕ ਕਰਦੇ ਰਹੇ ਆ ਤੇ ਜਦੋਂ ਬਿਲਕੁਲ ਸੈਟੀਸਫਾਈ ਹੋ ਗਏ ਅਫਸਰ ਸਹਿਬਾਨ ਟੈਕਨੀਕਲ ਸਟਾਫ ਜਾਂ ਸਾਰੇ ਕਿ ਹਾਂ ਬਿਲਕੁਲ ਪਰਫੈਕਟ ਹੈ ਤਾਂ ਕੁਝ ਬੰਦੇ ਹੈ ਜੋ ਵੀ ਆਏ ਨੇ ਜਿਹੜੇ 1 ਮਹੀਨਾ ਪਹਿਲਾਂ ਕਰਾ ਕੇ ਗਏ ਨੇ ਜਦੋਂ ਇਹ ਡ్రਾਈ ਰਨ ਚੱਲ ਰਿਹਾ ਸੀ ਇਹਦਾ ਇੱਕ ਇਹਦਾ ਚੈਕਿੰਗ ਚੱਲ ਰਹੀ ਸੀ ਕਿਵੇਂ ਸਾਰੇ ਕੰਪਿਊਟਰ ਠੀਕ ਨੇ ਉਹ ਵੀ ਕਹਿੰਦੇ ਵੀ ਬਿਲਕੁਲ ਸਾਨੂੰ ਕੋਈ ਖੱਜਲ ਖਵਰੀ ਨਹੀਂ ਹੋਈ ਸੋ ਫਤਿਹਗੜ ਸਾਹਿਬ ਬੜਾ ਪਵਿੱਤਰ ਜਿਲਾ ਬੜੀ ਪਵਿੱਤਰ ਥਾਂ ਹੈ ਸ਼ਹੀਦਾਈ ਧਰਤੀ ਹੈ ਤੇ 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ ਉਹਨਾਂ ਦੇ ਵਾਸਤੂਈ ਛੋਟੇ ਸਾਹਿਬ ਜੀ ਦੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਤੇ ਮਾਤਾ ਗੁਜਰਕੌਰ ਜੀ ਨੇ ਠੰਡਾ ਭੁਰਜ ਵਿਖੇ ਸ਼ਹੀਦੀ ਪ੍ਰਾਪਤ ਹੋਈ ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਸ਼ਹੀਦਾਂ ਦੀਆਂ ਸ਼ਹੀਦੀਆਂ ਜਿਹੜੀਆਂ ਨੇ ਬਲੀਦਾਨ ਪਵਿੱਤਰ ਨੇ ਉਸ ਤਰ੍ਹਾਂ ਇਸ ਧਰਤੀ ਤੇ ਕੰਮ ਵੀ ਸਾਰੇ ਪਵਿੱਤਰ ਹੀ ਹੋਣ ਇਮਾਨਦਾਰੀ ਨਾਲ ਹੋਣ ਤਾਂ ਕਿ ਗੁਰੂਆਂ ਦੀ ਚਲਾਈ ਚੱਲੇ ਹੋਏ ਦੱਸੇ ਹੋਏ ਰਸਤਿਆਂ ਤੇ ਪਹੁੰਚ ਸਕੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ